ਤੁਸੀਂ ਇਹ ਦੱਸੋ ਕਿ sukhbir singh badal ਨੂੰ ਜੋ ਧਾਰਮਿਕ ਸੇਵਾ ਜਾਂ ਸਜ਼ਾ ਲਗਾਈ ਗਈ, ਉਸ ਤੋਂ ਬਾਅਦ ਇੱਕ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੀ ਸਾਰੀ ਸੇਵਾ ਨਿਭਾਉਣ ਤੋਂ ਬਾਅਦ ਅਕਾਲ ਤਖਤ ਦੇ ਉੱਤੇ ਆਓ, ਤਾਂ ਮੈਨੂੰ ਲੱਗਦਾ ਕਿ ਇੱਕ ਸਰਟੀਫਿਕੇਟ ਵੀ ਜਾਰੀ ਕਰ ਦਿੱਤਾ ਜਾਂਦਾ। ਉਹ ਹੋ ਗਿਆ ਸੀ?
ਹੋ ਗਿਆ ਸੀ।
ਫਿਰ ਤਾਂ ਸਾਰੇ ਮੰਨ ਲਏ ਗਏ ਨਾ ਫੈਸਲੇ?
ਨਹੀਂ, ਪਰ ਉਹ ਮਤਲਬ ਪਤਾ ਨਹੀਂ ਕਿਵੇਂ ਲਿਆ ਇਹਨਾਂ ਨੇ, ਕਿਵੇਂ ਲਿਆ, ਪਰ ਮੈਂ ਮੰਨਦਾ ਕਿ ਉਹ ਹੋਣਾ ਨਹੀਂ ਸੀ ਚਾਹੀਦਾ ਜੀ।
ਨਹੀਂ, ਉਹ ਤੁਹਾਡੇ ਹੁੰਦੇ ਹੁੰਦੇ ਨਹੀਂ ਹੋਇਆ, ਉਹ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕੀਤਾ, ਤੁਹਾਡੀ ਉਹਦੇ ਵਿੱਚ ਕੋਈ ਸਹਿਮਤੀ ਨਹੀਂ ਸੀ।
ਨਹੀਂ ਨਹੀਂ ਨਹੀਂ, ਮੈਂ ਤਾਂ ਹਾਂ ਉਹਨਾਂ ਨੇ ਕੀਤਾ। ਨਹੀਂ ਨਹੀਂ, ਮੈਂ ਪੁੱਛਿਆ ਨਹੀਂ, ਮੈਨੂੰ ਤਾਂ ਜ਼ਿਕਰ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਕਿਉਂਕਿ ਮੈਂ ਤਾਂ 6 ਦਸੰਬਰ ਨੂੰ
ਨਹੀਂ, ਦੋਵੇਂ ਚੀਜ਼ਾਂ ਅਲੱਗ ਹੈ ਜਥੇਦਾਰ ਸਾਹਿਬ ਕੀ ਇੱਕ ਹੈ sukhbir badal ਨੂੰ ਦਿੱਤੀ ਗਈ ਧਾਰਮਿਕ ਸਜ਼ਾ, ਇੱਕ 7 ਮੈਂਬਰੀ ਕਮੇਟੀ ਵਾਲਾ ਮਾਮਲਾ, ਦੋਵੇਂ ਅਲੱਗ-ਅਲੱਗ ਨਜ਼ਰ ਆਉਂਦੇ ਆ।
ਜਦੋਂ ਇਹਨਾਂ ਨੇ ਮੇਰੇ ਖਿਲਾਫ ਕੂੜ ਕਬਾੜ ਬੋਲਣਾ ਸ਼ੁਰੂ ਕਰਤਾ ਸੀ, ਮੈਂ 6 ਦਸੰਬਰ ਨੂੰ ਹੀ ਤਖਤ ਸਾਹਿਬ ਦੇ ਉੱਤੋਂ ਸਾਰਾ ਕੁਝ ਜਿਹੜਾ ਹੈ ਉਹ ਛੱਡ ਕੇ ਆਪਣੇ ਘਰ ਆ ਗਿਆ ਸੀ ਜੀ। ਇਸ ਕਰਕੇ ਇਹ ਇਹਨਾਂ ਨੇ ਜਿਹੜਾ ਸਰਟੀਫਿਕੇਟ ਲਿਆ ਉਹ ਬਾਅਦ ਚ ਲਿਆ ਜੀ,
ਚਲੋ ਮੈਂ ਇੱਕ ਹੋਰ ਸਵਾਲ ਲੈ ਕੇ ਆਉਣਾ, ਤੁਹਾਡੀ sukhbir badal ਦੇ ਨਾਲ ਟਿਊਨਿੰਗ ਕਦੋਂ ਖਰਾਬ ਹੋਈ?
2 ਦਸੰਬਰ ਤੋਂ ਬਾਅਦ ਹੀ।
ਨਹੀਂ, ਉਸ ਤੋਂ ਪਹਿਲਾਂ ਹੋ ਗਈ।
ਨਹੀਂ, ਉਸ ਤੋਂ ਪਹਿਲਾਂ ਕੋਈ ਨਹੀਂ ਹੋਈ
ਤੁਸੀਂ ਕਹਿੰਦੇ ਇੱਥੇ ਤੱਕ ਗੱਲ ਹੋਈ ਕਿ ਤੁਸੀਂ ਜ਼ਿਆਦਾ ਐਕਟਿਵ ਸੀ, ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਜਦੋਂ virsa singh valtoha ਤੁਹਾਡੇ ਸਾਹਮਣੇ ਜਾ ਕੇ ਬੈਠਦੇ ਨੇ, ਜਦੋਂ sukhbir badal ਨੂੰ ਫਸੀਲ ਤੋਂ ਸਜ਼ਾ ਸੁਣਾਉਣ ਦੀ ਗੱਲ ਹੁੰਦੀ ਹੈ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜ਼ਿਆਦਾ giani harpreet singh ਬੋਲ ਰਹੇ ਸੀ ਤੇ ਕਿਹਾ ਗਿਆ ਕਿ ਦੇਖੋ ਇਹ ਨਿੱਜੀ ਕਿੜ ਕੱਢ ਰਹੇ ਨੇ ਉਸ ਫਸੀਲ ਤੋਂ ਖੜ ਕੇ।
ਨਾ। ਮੇਰੇ ਤਾਂ ਵਿਰਸਾ ਸਿੰਘ ਵਲਟੋਹਾ ਨਾਲ ਵੀ ਕੋਈ ਨਿੱਜੀ ਨਹੀਂ ਸੀ ਉਸ ਤੋਂ ਪਹਿਲਾਂ, ਕੁਛ ਨਿੱਜੀ ਨਹੀਂ ਸੀਗਾ ਸਾਡਾ। ਮੇਰੀ ਕਿਹੜਾ ਉਹਨੇ ਜ਼ਮੀਨ ਦੱਬੀ ਸੀ ਵਿਰਸਾ ਸਿੰਘ ਵਲਟੋਹੇ ਨੇ?
ਹੂੰ
ਉਹ ਤਾਂ ਉਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਕਿਰਦਾਰਕੁਸ਼ੀ ਕੀਤੀ ਜਾਂ ਉਹਨਾਂ ਦੀ ਰਿਕਾਰਡਿੰਗ ਵਗੈਰਾ ਕਰਵਾਈ, ਤੇ ਸਾਨੂੰ ਨੈਚੁਰਲੀ ਗੱਲ ਹੈ ਕਿ ਉਹ ਫੀਲ ਹੋਇਆ ਤੇ ਗੱਲ ਕਹਿ ਦਿੱਤੀ।
ਹੂੰ ਨਹੀਂ, ਫਿਰ 10 ਸਾਲ
ਉਹ ਉਹਨਾਂ ਦਾ ਟਾਰਗੇਟ ਹਰਪ੍ਰੀਤ ਸਿੰਘ ਸੀ, ਪਰ ਮੈਂ ਇਹ
ਕਿਉਂ ਸੀ? ਕੋਈ ਵਜ੍ਹਾ ਤਾਂ ਹੋਊਗੀ ਨਾ ਕਿ ਹਰਪ੍ਰੀਤ ਸਿੰਘ ਨੂੰ ਕਿਉਂ ਟਾਰਗੇਟ? ਜੇ ਤੁਸੀਂ ਉਹਨਾਂ ਨੇ ਤੁਹਾਡੀ ਜ਼ਮੀਨ ਨਹੀਂ ਦੱਬੀ ਤਾਂ ਤੁਸੀਂ ਵੀ ਉਹਨਾਂ ਦੀ ਜ਼ਮੀਨ ਥੋੜੀ ਦੱਬੀ ਸੀ।
ਉਹਨਾਂ ਨੂੰ ਐਂ ਲੱਗਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਹੀ ਚਲਾ ਰਿਹਾ ਜੀ।
ਕੌਣ ਕੌਣ ਸਮਝਦਾ ਸੀ?
ਤੇ ਸਾਰੇ ਜਿਹੜੇ ਮੇਰੇ ਖਿਲਾਫ ਬੋਲ ਰਹੇ ਸੀ, ਤੁਹਾਡੇ ਚੈਨਲਾਂ ਦੇ ਉੱਤੇ ਆ ਕੇ ਬੋਲ ਰਹੇ ਸੀ ਜੀ, ਤੁਹਾਡੀਆਂ ਡਿਬੇਟਸ ਦੇ ਵਿੱਚ ਹੀ ਆ ਕੇ ਜਿਹੜੀਆਂ ਉਹ ਬੈਠ ਰਹੇ ਸੀ, ਉਹਨਾਂ ਨੂੰ ਸਾਰਿਆਂ ਨੂੰ ਲੱਗਦਾ ਸੀ, ਪਰ ਅਜਿਹੀ ਕੋਈ ਗੱਲ ਨਹੀਂ।
ਹੂੰ
ਗਿਆਨੀ ਰਘਬੀਰ ਸਿੰਘ ਵੀ ਸੁਲਝੇ ਹੋਏ ਜਥੇਦਾਰ ਸੀ। ਠੀਕ ਹੈ, ਜਦੋਂ ਪੰਜ ਸਾਥੀ ਜਿਹੜੇ ਹੁੰਦੇ ਨਾਲ ਬੈਠਦੇ ਆ, ਚਾਰ ਸਾਥੀ, ਉਹ ਸਿਰਫ ਸਲਾਹ ਦੇਣ ਵਾਲੇ ਹੁੰਦੇ ਆ।
ਹੂੰ
ਵੈਸੇ ਵੀ ਆਪਾਂ ਪੰਜ ਜੱਜਾਂ ਦੀ ਜੇ ਜਿਊਰੀ ਬੈਠਦੀ ਹੈ ਜਾਂ 11 ਮੈਂਬਰਾਂ ਦੀ ਜਿਊਰੀ ਬੈਠਦੀ ਹੈ, ਤੇ ਬਾਕੀ ਜਿਹੜੇ ਹੁੰਦੇ ਆ ਉਹ ਸਲਾਹਾਂ ਦਿੰਦੇ ਆ, ਆਪਣੀ ਆਪਣੀ ਰਾਏ ਦਿੰਦੇ ਆ, ਤੇ ਚੀਫ ਨੇ ਫੈਸਲਾ ਕਰਨਾ ਹੁੰਦਾ ਹੈ।
ਬਿਲਕੁਲ। ਹੂੰ
ਤੇ ਅਸੀਂ ਤਾਂ ਇੱਕ ਰਾਏ ਦੇਣ ਵਾਲੀ ਹੈਸੀਅਤ ਦੇ ਵਿੱਚ ਜਿਹੜਾ ਪੰਜ ਸਿੰਘ ਸਭਾ ਦੀ ਮੀਟਿੰਗ 'ਚ ਸੀ ਆਪਣੀ ਰਾਏ ਦਿੱਤੀ ਹੈ ਜੀ।
ਪਰ ਕਹਿੰਦੇ ਤੁਹਾਡੀ ਰਾਏ ਬਹੁਤ ਚੱਲੀ ਹੈ ਉੱਥੇ ਨਾ, ਕਿ ਤੁਹਾਡੀ ਹੀ ਚੱਲੀ ਹੈ।
ਚੰਗੀ ਲੱਗੀ ਹੋਣੀ ਹੈ ਜੀ, ਬਾਕੀ ਸਾਰਿਆਂ ਨੂੰ ਲੱਗਿਆ ਹੋਣਾ ਕਿ ਇਹ ਰਾਏ ਠੀਕ ਹੈ ਤੇ ਮੰਨੀ ਗਈ ਜੀ। ਇਹ ਤਾਂ ਮੇਰਾ ਤਾਂ ਕੋਈ ਕਸੂਰ ਨਹੀਂ।
virsa singh valtoha ਦੇ ਨਾਲ ਜਿਹੜੀ ਉੱਥੇ ਗੱਲਬਾਤ ਹੋ ਰਹੀ ਸੀ ਉਹ 'ਚ ਬਹੁਤ ਤਲਖੀ ਸੀ ਤੁਹਾਡੀ, ਕੁਝ ਵੀਡੀਓ ਕਲਿੱਪਸ ਬਾਹਰ ਆ ਗਈਆਂ ਜਦੋਂ ਤੁਹਾਡੇ ਸਾਹਮਣੇ ਪੇਸ਼ ਹੋਏ ਆ virsa singh valtoha.
ਵੈਸੇ ਉਹ ਸਾਰੀ 1.5 ਘੰਟੇ ਦੀ ਸਾਰੀ ਆਉਣੀ ਚਾਹੀਦੀ ਸੀ।
ਸਾਰੀ ਆਉਣੀ ਚਾਹੀਦੀ ਸੀ। ਉਹ ਕਲਿੱਪਸ ਤੁਸੀਂ ਕਢਵਾਈਆਂ?
ਨਹੀਂ,
ਕਿਸ ਨੇ ਕਢਵਾਈਆਂ?
ਉਹ ਤਾਂ ਜਿਨ੍ਹਾਂ ਕੋਲੇ ਸੀਗੀ ਉਹਨਾਂ ਨੂੰ ਪਤਾ, ਮੈਨੂੰ ਤਾਂ ਬਿਲਕੁਲ ਗਲਤ ਹੋਇਆ।
ਤੁਹਾਨੂੰ ਲੱਗਦਾ ਕਿ ਉਹ ਵੀ ਗਲਤ ਹੋਇਆ, ਬਾਹਰ ਨਹੀਂ?
ਜਾਂ ਤਾਂ ਸਾਰੀ ਕਢਾਉਂਦੇ ਜੀ, ਸਾਰੀ ਚਲਾਉਂਦੇ, ਫਿਰ ਕੋਈ ਦਿੱਕਤ ਨਹੀਂ ਸੀ ਜੀ।
ਤੁਸੀਂ ਅੱਜ ਵੀ ਡਿਮਾਂਡ ਕਰਦੇ ਹੋ ਕਿ ਸਾਰੀ ਚਲਾਓ?
ਪਰ ਉਹ ਜਿਹੜੇ, ਹਾਂ ਬਿਲਕੁਲ ਜੀ, ਉਹ ਜਿਹੜੇ 3 4 2 ਕਲਿੱਪ ਕੇ 3 ਕਲਿੱਪ ਜਿਹੜੇ ਮੇਰੇ ਨਾਲ ਹੀ ਸੰਬੰਧਿਤ ਸੀ 10-10 ਸਕਿੰਟ ਦੇ, ਸਿਰਫ ਉਹੀ ਬਾਹਰ ਕੱਢੇ ਗਏ।
ਤੇ ਕੌਣ ਇਸ ਦੇ ਪਿੱਛੇ ਤੁਹਾਨੂੰ ਲੱਗਦਾ?
ਪਤਾ ਨਹੀਂ ਹੁਣ ਕੌਣ ਹੈ ਜੀ ਜਿਨ੍ਹਾਂ ਨੇ ਚਲਾਏ ਆ, ਕਿਹਨੇ ਚਲਾਏ ਆ, ਕਿਹਨੇ ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸੋਸ਼ਲ ਮੀਡੀਆ ਤੇ ਦੇਖੀ ਹੈ ਜੀ।
ਤੁਹਾਡੀ ਗੱਲਬਾਤ ਹੁੰਦੀ ਹੈ sukhbir badal ਦੇ ਨਾਲ ਉਸ ਦੌਰਾਨ?
ਨਹੀਂ, ਉਸ ਤਰ੍ਹਾਂ
ਜਥੇਦਾਰ ਸਾਹਿਬ ਬਣਨ ਤੋਂ ਬਾਅਦ, ਜਥੇਦਾਰ ਦਾ ਅਹੁਦਾ ਸੰਭਾਲਣ ਤੋਂ ਬਾਅਦ, ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣ ਗਏ, ਕੀ ਨਹੀਂ ਨਹੀਂ, ਜਦੋਂ ਸੰਭਾਲਿਆ ਹੋਇਆ ਜਾਂ ਤੁਸੀਂ ਸੰਭਾਲਿਆ, ਸੰਭਾਲਣ ਤੋਂ ਬਾਅਦ
ਮੇਰੇ ਖਿਆਲ 20-25 ਦਿਨ ਪਹਿਲਾਂ ਸ਼ਾਇਦ ਹੋਈ ਹੋਵੇ। ਮੇਰੀ ਹੋਈ ਡੇਢ ਮਹੀਨੇ, ਮਹੀਨੇ ਡੇਢ ਮਹੀਨੇ ਬਾਅਦ।
ਮਹੀਨੇ ਬਾਅਦ ਕੋਈ ਇੰਸਟਰਕਸ਼ਨ ਆਉਣੀ ਹੈ
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਜੈਨੂਅਨ
ਜਾਂ ਡਾਇਰੈਕਟਲੀ ਇਨਡਾਇਰੈਕਟਲੀ ਕੋਈ ਇੰਸਟਰਕਸ਼ਨ ਆਉਂਦੀ ਹੈ ਹੁਣ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ।
ਫਿਰ ਤਾਂ ਤੁਸੀਂ ਆਪ ਕਹਿ ਰਹੇ ਹੋ ਕਿ sukhbir badal ਦੀ ਕੋਈ ਦਖਲਅੰਦਾਜ਼ੀ ਨਹੀਂ ਹੈ।
ਨਹੀਂ, ਜਦੋਂ ਮੈਂ ਅਕਾਲ ਤਖਤ ਸਾਹਿਬ ਤੇ ਗਿਆ,
ਫਿਰ ਤੁਸੀਂ ਦੂਜੇ ਪਾਸੇ ਕਹਿੰਦੇ ਹੋ ਕਿ ਪੰਥਕ ਅਦਾਰਿਆਂ ਦੇ ਵਿੱਚ ਬਹੁਤ ਦਖਲਅੰਦਾਜ਼ੀ ਹੈ। ਦੋਵੇਂ ਗੱਲਾਂ ਕਿਵੇਂ?
ਮੈਂ ਉੱਥੋਂ ਦਾ ਜਦੋਂ ਮੈਂ ਅਕਾਲ ਤਖਤ ਸਾਹਿਬ ਤੇ ਗਿਆ ਤੇ ਉਦੋਂ ਜ਼ਰੂਰ ਇੱਕ ਦੋ ਮਾਮਲਿਆਂ ਦੇ ਵਿੱਚ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਤਰ੍ਹਾਂ ਤੁਸੀਂ ਕਰ ਦਿਓ, ਪਰ ਨਹੀਂ ਕੀਤਾ ਮੈਂ ਜੀ।
ਤੁਸੀਂ ਜਦੋਂ sukhbir badal ਨੂੰ ਤਲਬ ਕੀਤਾ, ਉਸ ਦੌਰਾਨ ਤੁਸੀਂ ਕਦੇ ਉਹਨਾਂ ਨੂੰ ਕਿਹਾ ਕਿ ਤੁਸੀਂ ਪ੍ਰਧਾਨਗੀ ਤੋਂ ਲਾਂਭੇ ਹੋ ਜਾਓ, ਤੁਹਾਡੇ ਜਿਹੜੇ ਸਾਥੀ ਉਹ ਨਹੀਂ ਮੰਨ ਰਹੇ, ਬਤੌਰ ਜਥੇਦਾਰ ਰਹਿੰਦੇ ਹੋਏ?
ਹਾਂ, ਜਦੋਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦੋਂ ਕਿਹਾ ਸੀ।
ਮਤਲਬ ਕੀ ਗੱਲਬਾਤ ਹੋਈ ਸੀ ਲੋਕਾਂ ਨੂੰ ਦੱਸ ਦਿਓ।
ਉਦੋਂ ਮੈਂ ਇਹ ਗੱਲ ਹੋਈ ਸੀ ਕਿ ਕਹਿਣ ਲੱਗੇ ਕਿ
ਇਹ ਮਤਲਬ 2024 ਦੇ ਇਲੈਕਸ਼ਨ ਤੋਂ ਬਾਅਦ ਦੀ ਗੱਲ ਹੈ ਜਾਂ ਪਹਿਲਾਂ ਦੀ ਗੱਲ ਹੈ? ਲੋਕ ਸਭਾ ਚੋਣਾਂ ਤੋਂ ਪਹਿਲਾਂ ਦੀ ਗੱਲ ਹੈ?
ਜਦੋਂ ਮੈਂ ਅਕਾਲ ਤਖਤ ਸਾਹਿਬ ਤੇ ਜਥੇਦਾਰ ਸੀ, ਮੈਂ ਵੀ 2024 ਦੇ ਇਲੈਕਸ਼ਨ ਤੋਂ ਪਹਿਲਾਂ ਹੀ ਸੀ, 2022 ਜਾਂ 23 ਦੇ ਵਿੱਚ ਮੈਨੂੰ ਉੱਥੋਂ ਇਹਨਾਂ ਨੇ ਬਦਲਿਆ ਹੈਗਾ।
ਪਹਿਲਾਂ ਸੀ।
ਉਦੋਂ ਇਹ ਗੱਲ ਹੋਈ ਸੀਗੀ ਕਿ virsa singh valtoha ਤੇ ਸਰਦਾਰ ਸਿਕੰਦਰ ਸਿੰਘ ਮਲੂਕਾ, ਸਰਦਾਰ ਬਲਵਿੰਦਰ ਸਿੰਘ ਭੂੰਦੜ, ਇਹ ਮੇਰੇ ਕੋਲ ਆਏ ਸੀ ਇੱਕ ਐਪਲੀਕੇਸ਼ਨ ਲੈ ਕੇ, ਤੇ ਮੈਨੂੰ ਕਹਿਣ ਲੱਗੇ ਕਿ ਪਾਰਟੀ ਉੱਠਣੀ ਨਹੀਂ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਅਸੀਂ ਖਿਮਾ ਜਾਚਨਾ ਨਹੀਂ ਮੰਗਦੇ।
ਹੂੰ
ਮੈਂ ਕਿਹਾ ਵੀ ਠੀਕ ਹੈ, ਤੇ ਆਹ ਐਪਲੀਕੇਸ਼ਨ ਹੈ ਤੇ ਤੁਸੀਂ ਇਹਨਾਂ ਨੂੰ ਉੱਥੇ ਬੁਲਾ ਕੇ ਤੇ ਤਨਖਾਹ ਲਾ ਦਿਓ।
ਹੂੰ
ਤੇ ਮੈਂ ਜਦੋਂ ਐਪਲੀਕੇਸ਼ਨ ਪੜ੍ਹੀ ਤੇ ਮੈਂ ਕਿਹਾ ਜੀ ਇਹਦੇ 'ਚ ਤਾਂ ਲਿਖਿਆ ਵੀ ਜਾਣੇ ਅਣਜਾਣੇ ਹੋਈਆਂ ਗਲਤੀਆਂ ਦੀ ਮਤਲਬ ਮਾਫੀ ਦਿੱਤੀ ਜਾਏ, ਤੇ ਜਾਣੇ ਅਣਜਾਣੇ ਤਾਂ ਹਰ ਸਿੱਖ ਹੀ ਮਾਫੀ ਮੰਗਦਾ ਗੁਰੂ ਸਾਹਿਬ ਕੋਲੋਂ, ਵੀ ਇਹ ਨਹੀਂ ਹੋਣਾਗਾ।
ਹੂੰ
ਦੋ ਗੱਲਾਂ ਹੋਣੀਆਂ ਚਾਹੀਦੀਆਂ, ਇੱਕ ਤਾਂ ਗਲਤੀਆਂ ਮੈਂਸ਼ਨ ਕਰ ਦਿਓ ਤੇ ਦੂਸਰਾ ਜਦੋਂ ਅਕਾਲ ਤਖਤ ਸਾਹਿਬ ਤੇ ਆਉਣਾ ਤੇ ਉਹ ਅਹੁਦੇ ਤੋਂ ਰਹਿਤ ਹੋ ਕੇ ਆਉਣਾ ਪਊਗਾ ਜੀ।
ਹੂੰ
ਇਹ ਫਿਰ ਮੈਨੂੰ ਕਹਿੰਦੇ ਵੀ ਚਲੋ ਅਸੀਂ ਤੁਹਾਨੂੰ 4 ਘੰਟਿਆਂ ਬਾਅਦ ਦੱਸਦੇ ਹਾਂ, ਮਸ਼ਵਰਾ ਕਰਕੇ ਦੱਸਦੇ ਹਾਂ। ਮੈਂ ਠੀਕ ਹੈ ਜੀ। ਉਹ ਮੇਰੇ ਟੇਬਲ ਦੇ ਉੱਤੇ, ਦਮਦਮਾ ਸਾਹਿਬ ਦੀ ਗੱਲ ਹੈ, ਦਮਦਮਾ ਸਾਹਿਬ ਮੇਰੇ ਟੇਬਲ ਦੇ ਉੱਤੇ ਐਪਲੀਕੇਸ਼ਨ ਰੱਖਤੀ ਹੈ, ਚਲੇ ਗਏ, ਸ਼ਾਇਦ ਬਾਦਲ ਗਏ। ਉਦੋਂ ਬਾਅਦ 4 ਘੰਟਿਆਂ ਬਾਅਦ ਆ ਕੇ ਮੈਨੂੰ ਕਹਿਣ ਲੱਗੇ ਜੀ ਵੀ ਨਹੀਂ, ਇਹ ਨਹੀਂ ਹੋਣਾ।
ਨਹੀਂ।
ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਸਾਡੀ ਦਰਖਾਸਤ ਵਾਪਸ ਕਰ ਦਿਓ। ਮੈਂ ਕਿਹਾ ਜੀ ਮੈਂ ਤਾਂ ਚੁੱਕੀ ਨਹੀਂ, ਉਹ ਪਈ ਹੈ ਪੇਪਰ ਵੇਟ ਥੱਲੇ, ਲੈ ਜਾਓ, ਤੇ ਲੈ ਗਏ ਜੀ।
ਹੂੰ ਤੇ ਫਿਰ ਉਸ ਤੋਂ ਕਿੰਨੀ ਦੇਰ ਬਾਅਦ ਤੁਹਾਨੂੰ ਜਿਹੜਾ ਕਾਰਜਕਾਰੀ,
ਮੈਂ ਉਦੋਂ ਕਿਹਾ ਸੀ ਜੀ। ਮੈਂ ਕਿਹਾ 2 ਮਹੀਨੇ ਬਾਅਦ, ਮਹੀਨੇ 2 ਮਹੀਨੇ ਬਾਅਦ।
ਤੁਹਾਨੂੰ ਲੱਗਦਾ ਕਿ ਉਹ ਦਰਖਾਸਤ ਹੀ ਤੁਹਾਨੂੰ ਹਟਾਉਣ ਦੀ ਵਜ੍ਹਾ ਬਣੀ?
ਪਤਾ ਨਹੀਂ ਮੈਨੂੰ, ਮੈਂ ਕੁਝ ਕਹਿ ਨਹੀਂ ਸਕਦਾ।
ਤੇ ਇਸ ਬਾਰੇ ਤੁਹਾਡੀ ਡਾਇਰੈਕਟ sukhbir badal ਨਾਲ ਕਦੇ ਗੱਲ ਨਹੀਂ ਹੋਈ?
ਉਹਨਾਂ ਨਾਲ ਵੀ ਇੱਕ ਦੋ ਵਾਰੀ ਹੋਈ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਜਿਹੜਾ ਹੈਗਾ ਇਹ ਇੱਕ ਵਾਰੀ ਤੇ ਅਹੁਦੇ ਦਾ ਤਿਆਗ ਜਿਹੜਾ ਬੀਬੀ ਜਗੀਰ ਕੌਰ ਜੀ ਦੇ ਘਰ ਸਾਡੀ ਮੁਲਾਕਾਤ ਹੋਈ ਸੀਗੀ ਇੱਕ ਫੰਕਸ਼ਨ ਦੇ ਉੱਤੇ, ਤੇ ਉੱਥੇ ਮੈਂ ਕਿਹਾ ਸੀ ਕਿ ਤੁਹਾਨੂੰ ਆਪਣੇ ਅਹੁਦੇ ਤੋਂ ਕੁਝ ਭਾਵੇਂ ਕੁਝ ਸਮੇਂ ਲਈ ਕਰੋ, ਲੇਕਿਨ ਅਹੁਦੇ ਦਾ ਤਿਆਗ ਕਰਨਾ ਪੈਣਾ, ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਤੁਸੀਂ ਪੇਸ਼ ਹੋਵੋ ਤੇ ਫਿਰ ਤੁਹਾਡੀ ਵੀ ਮਾਨ ਸਨਮਾਨ ਤੇ ਅਕਾਲ ਤਖਤ ਸਾਹਿਬ ਦੇ ਮਾਨ ਸਨਮਾਨ ਨੂੰ ਗਿਰਾ ਕੇ ਅਸੀਂ ਤੁਹਾਨੂੰ ਡੈਟੋਲ ਚ ਨੁਹਾ ਕੇ ਬਾਹਰ ਨਹੀਂ ਕੱਢ ਸਕਦੇ।
ਜੀ। ਹੂੰ ਹੂੰ
ਇਹ ਤਾਂ ਹੀ ਹੋਏਗਾ ਜੇ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਜਿਹੜਾ ਉਹ ਕਾਇਮ ਰਹੇਗਾ, ਤੇ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਉਦੋਂ ਕਾਇਮ ਰਹੇਗਾ ਜੇ ਤੁਸੀਂ ਸਾਰੇ ਅਹੁਦੇ ਛੱਡ ਕੇ ਇੱਕ ਐਜ਼ ਏ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ।
ਹੂੰ ਤੇ ਉਹਨਾਂ ਨੇ ਮਨਾ ਕਰ ਦਿੱਤਾ ਜਾਂ ਉਹਨਾਂ ਨੇ ਕਿਹਾ ਕਿ ਵਿਚਾਰ ਕਰਾਂਗੇ?
ਨਹੀਂ, ਮੇਰੇ ਨਾਲ ਤਾਂ ਉਹ ਕਹਿੰਦੇ ਹਾਂ ਠੀਕ ਹੈ। ਉਸ ਤੋਂ ਅਗਲੇ ਦਿਨ ਹੀ ਮੇਰੇ ਕੋਲੇ ਤਿੰਨੇ ਭੇਜਤੇ ਸੀ ਜੀ।
ਅੱਛਾ, ਉਸ ਤੋਂ ਅਗਲੇ ਦਿਨ ਹੀ ਤੁਹਾਡੇ ਕੋਲ ਤਿੰਨ ਕਿ ਮੈਂ ਸਾਡੇ ਬਹੁਤ ਸਾਰੇ ਸਹਿਯੋਗੀ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਮੇਰਾ ਇੱਕ ਸਵਾਲ ਹੈ।
ਅਗਲੇ ਦਿਨ ਹੀ ਤਿੰਨੇ ਆ ਗਏ ਸੀ ਜੀ।
ਤੁਸੀਂ ਲਿਖਤੀ ਮਾਫੀ ਦਾ ਜ਼ਿਕਰ ਕੀਤਾ, 2015 ਚ ਦਿੱਤੀ ਗਈ ਇੱਕ ਮਾਫੀ ਬਹੁਤ ਚਰਚਾ ਦੇ ਵਿੱਚ ਹੈ। ਕਿ ਤੁਹਾਡੀ ਨੌਲੇਜ ਦੇ ਵਿੱਚ ਹੈ ਕਿ ਜਥੇਦਾਰ ਸਾਹਿਬ ਘਰ ਬੁਲਾਏ ਗਏ ਉਸ ਦੌਰਾਨ?
ਨਹੀਂ, ਅਸੀਂ ਜਿਹੜਾ ਜਥੇਦਾਰ ਸਾਹਿਬ ਨੂੰ 2 ਦਸੰਬਰ ਨੂੰ ਜਿਹੜਾ ਸੀ ਹੁਕਮ ਕੀਤਾ ਸੀ ਨਾ ਜੀ, ਦੋਨੇ ਜਥੇਦਾਰਾਂ ਨੂੰ ਕੀਤਾ ਸੀ, ਗਿਆਨੀ ਗੁਰਮੁਖ ਸਿੰਘ ਨੂੰ ਵੀ ਕੀਤਾ ਸੀ, ਗਿਆਨੀ ਗੁਰਬਚਨ ਸਿੰਘ ਨੂੰ ਵੀ ਕੀਤਾ ਸੀ। ਅਸੀਂ ਇਹਨਾਂ ਤੋਂ ਸਪਸ਼ਟੀਕਰਨ ਮੰਗੇ ਸੀ। ਤੀਸਰਾ ਸੀ ਗਿਆਨੀ ਇਕਬਾਲ ਸਿੰਘ ਤੋਂ ਸਪਸ਼ਟੀਕਰਨ ਮੰਗਿਆ ਸੀ।
ਜੀ।
2 ਦਸੰਬਰ ਦੇ ਹੁਕਮਨਾਮੇ ਤੋਂ ਪਹਿਲਾਂ ਚਿੱਠੀਆਂ ਪਾਈਆਂ ਸੀ ਇਹਨਾਂ ਨੂੰ ਕਿ ਤੁਸੀਂ ਸਪਸ਼ਟੀਕਰਨ ਦਿਓ, ਤੇ ਸਪਸ਼ਟੀਕਰਨ ਦੇ ਵਿੱਚ ਇਹ ਲਿਖੋ ਕਿ ਤੁਹਾਨੂੰ ਜਿਹੜੀ 2 ਦਸੰਬਰ ਜਿਹੜੀ ਤੁਸੀਂ ਮਾਫੀ ਦਿੱਤੀ ਸੀ 2015 ਦੇ ਵਿੱਚ, ਉਹ ਕਿਸ ਦੇ ਕਹਿਣ ਦੇ ਦਿੱਤੀ, ਕਿਸ ਦੇ ਕਹਿਣ ਤੇ ਦਿੱਤੀ ਸੀ ਤੇ ਕਿੱਥੇ ਦਿੱਤੀ ਸੀ, ਇਹ ਸਾਰੀਆਂ ਗੱਲਾਂ ਸਪਸ਼ਟ ਕਰੋ ਪੰਥ ਨੂੰ, ਕੌਮ ਨੂੰ।
ਹੂੰ ਡੇਰਾ ਸਿਰਸਾ ਮੁਖੀ ਨੂੰ। ਹੂੰ ਜੀ।
ਤਾਂ ਇਹਨਾਂ ਦੇ ਜਵਾਬ ਜਿਹੜੇ ਆ ਉਹ ਗੋਲਮੋਲ ਆਏ ਸੀ ਤਿੰਨਾਂ ਦੇ ਹੀ, ਤੇ ਉਹ ਗੋਲਮੋਲ ਆਏ ਸੀ।
ਹੂੰ
ਇਸ ਕਰਕੇ 2 ਦਸੰਬਰ ਨੂੰ ਫਿਰ ਗਿਆਨੀ ਗੁਰਮੁਖ ਸਿੰਘ ਦਾ ਤਬਾਦਲਾ ਕਰਵਾਤਾ ਸੀਗਾ ਅਸੀਂ। 2 ਦਸੰਬਰ ਦੇ ਹੁਕਮਨਾਮੇ 'ਚ ਲਿਖਿਆ ਸੀ ਕਿ ਗਿਆਨੀ ਗੁਰਮੁਖ ਸਿੰਘ ਦਾ ਤਬਾਦਲਾ ਕਰ ਦਿਓ, ਤੇ ਗਿਆਨੀ ਗੁਰਬਚਨ ਸਿੰਘ ਜੀ ਦੇ ਜਿਹੜੇ ਆ ਸਟੇਜਾਂ ਦੇ ਉੱਤੇ ਰੋਕ ਲਾਤੀ ਸੀ।
ਹੂੰ ਗੋਲਮੋਲ ਤੋਂ ਕੀ ਭਾਵ ਹੈ?
ਵੀ ਸਪਸ਼ਟ ਨਹੀਂ ਕੀਤਾ ਕਿ ਸਾਨੂੰ ਕਿਸ ਦੇ ਕਹਿਣ ਦੇ ਉੱਤੇ ਜਿਹੜੀ ਹੈ ਉਹ ਮਾਫੀ ਅਸੀਂ ਕਿਸ ਦੇ ਕਹਿਣ ਦੇ ਉੱਤੇ ਦਿੱਤੀ ਸੀ, ਸਪਸ਼ਟ ਨਹੀਂ ਕੀਤਾ। ਔਰ ਜਦੋਂ ਹੁਣ ਗਿਆਨੀ ਗੁਰਬਚਨ ਸਿੰਘ ਜੀ ਨੂੰ ਮਾਫ ਕੀਤਾ ਤੇ ਹੁਣ ਵੀ ਮੇਰੇ ਖਿਆਲ ਜਥੇਦਾਰ ਨੇ ਸਪਸ਼ਟ ਸਵਾਲ ਜਿਹੜਾ ਪੁੱਛਣਾ ਬਣਦਾ ਸੀ, ਜਿਹੜਾ ਅਸੀਂ ਪੁੱਛਿਆ ਸੀ 2 ਦਸੰਬਰ ਤੋਂ ਮਹੀਨਾ ਪਹਿਲਾਂ, ਤੇ ਉਹੀ ਸਵਾਲ ਜਿਹੜਾ ਹੈ ਪੁੱਛਣਾ ਬਣਦਾ ਸੀ ਫਸੀਲ ਦੇ ਸਾਹਮਣੇ ਖੜ ਕੇ ਵੀ ਜਿਹੜੀ ਤੁਹਾਡੇ ਤੇ ਮਾਫੀ ਦਾ ਜਿਹੜਾ ਹੈਗਾ, ਤੁਸੀਂ ਉਹ ਮਾਫੀ ਜੋ ਕਹਿ ਦਿੰਦੇ ਮੈਂ ਕਿਸੇ ਦੇ ਦਬਾਅ 'ਚ ਨਹੀਂ ਦਿੱਤੀ ਤਾਂ ਠੀਕ ਸੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਆ, ਪਰ ਇਹ ਸਵਾਲ ਪੁੱਛਿਆ ਜਾਣਾ ਬਣਦਾ ਸੀ।
ਜੀ। ਹੂੰ ਹੂੰ ਉਹਨਾਂ ਨੇ ਨਹੀਂ।